ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਉਹ ਬਹੁਤ ਹੀ ਖਾਸ ਵਿਸ਼ਾ ਹੈ। ਇਹ ਵੀਡੀਓ ਦੇ ਥੰਬਨੇਲ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਅਸੀਂ ਤੁਹਾਡੇ ਲਈ ਕਿਹੜਾ ਅਮਲ ਲੈ ਕੇ ਆਏ ਹਾਂ। ਸੰਗਤ ਜੀ, ਸਾਡੇ ਇਸ ਚੈਨਲ ਨੂੰ ਬਣਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਤੁਹਾਡੇ ਸਭ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਤਰੀਕੇ ਅਤੇ ਪੀਰਾਂ ਦੀ ਭਗਤੀ ਬਾਰੇ ਜ਼ਰੂਰੀ ਜਾਣਕਾਰੀ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਾਉਣ ਲਈ ਹੀ ਇਹ ਚੈਨਲ ਸ਼ੁਰੂ ਕੀਤਾ ਹੈ। ਅਸੀਂ ਤੁਹਾਨੂੰ ਸਾਰੇ ਵਹਿਮਾਂ ਭਰਮਾਂ ਤੋਂ ਦੂਰ ਕਰਨਾ ਚਾਹੁੰਦੇ ਹਾਂ, ਤਾਂ ਜੋ ਤੁਹਾਨੂੰ ਕੋਈ ਵੀ ਪਖੰਡੀ ਤੇ ਠੱਗ ਬਾਬਾ ਪੈਸੇ ਠੱਗਣ ਦੇ ਚੱਕਰ 'ਚ ਤੁਹਾਨੂੰ ਵਹਿਮਾਂ 'ਚ ਪਾ ਕੇ ਤੁਹਾਡੀਆਂ ਤਕਲੀਫਾਂ ਨੂੰ ਹੋਰ ਨਾ ਵਧਾਵੇ। ਅਸੀਂ ਇਹਨਾਂ ਵੀਡੀਓ 'ਚ ਉਹੀ ਹੱਲ ਦੱਸਦੇ ਹਾਂ ਜੋ ਤੁਸੀਂ ਆਸਾਨੀ ਨਾਲ ਆਪ ਕਰ ਸਕਦੇ ਹੋ। ਸਾਡੇ ਬਹੁਤੇ ਅਮਲਾਂ ਤੇ ਵਜ਼ੀਫਿਆਂ ਵਿੱਚ ਪਵਿੱਤਰ ਕੁਰਾਨ ਦੀਆਂ ਆਇਤਾਂ ਦਾ ਹੀ ਜ਼ਿਕਰ ਹੁੰਦਾ ਹੈ। ਅਸੀਂ ਕੋਈ ਵੀ ਕਾਲਾ ਜਾਦੂ ਜਾਂ ਮੜ੍ਹੀ ਮਸਾਣਾਂ ਵਿੱਚ ਜਾ ਕੇ ਟੂਣੇ ਕਰਨ ਨੂੰ ਨਹੀਂ ਆਖਦੇ ਅਤੇ ਨਾ ਹੀ ਇਸ ਦੇ ਹੱਕ ਵਿੱਚ ਹਾਂ। ਸੰਗਤ ਜੀ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣੇ ਘਰ ਦੀ ਮਿੱਟੀ ਲੈ ਕੇ ਇਸ ਅਮਲ ਨੂੰ ਕਰਕੇ ਜਾਣ ਸਕਦੇ ਹੋ ਕਿ ਤੁਹਾਡੇ ਘਰ ਵਿੱਚ ਕਿਸੇ ਬੁਰੀ ਚੀਜ਼, ਭੂਤ ਪ੍ਰੇਤ ਦਾ ਵਾਸ ਹੈ ਜਾਂ ਕਿਸੇ ਨੇ ਜਾਦੂ ਟੂਣਾ ਕਰਕੇ ਤੁਹਾਡੇ ਕੰਮ ਜਾਂ ਸਿਹਤ ਜਾਂ ਬੱਚਿਆਂ ਦੀ ਪੜ੍ਹਾਈ, ਰੁਜ਼ਗਾਰ ਬੰਦ ਕਰ ਦਿੱਤਾ ਹੈ। ਇਸ ਅਮਲ ਨੂੰ ਕਰਨ ਤੋਂ ਬਾਅਦ ਤੁਹਾਨੂੰ ਤਿੰਨ ਨਿਸ਼ਾਨੀਆਂ ਮਿਲਣਗੀਆਂ, ਜਿਨ੍ਹਾਂ ਤੋਂ ਆਸਾਨੀ ਨਾਲ ਤੁਸੀਂ ਜਾਣ ਸਕੋਗੇ ਕਿ ਵਾਕਈ ਕੋਈ ਗੱਲ ਹੈ ਸਾਡੇ ਘਰ ਵਿੱਚ ਜਾਂ ਐਵੇਂ ਅਸੀਂ ਵਹਿਮਾਂ ਦੇ ਸ਼ਿਕਾਰ ਹੋਏ ਫਿਰਦੇ ਹਾਂ। ਸੰਗਤ ਜੀ, ਇੱਕ ਗੁਜ਼ਾਰਿਸ਼ ਇਹ ਵੀ ਹੈ ਕਿ ਤੁਸੀਂ ਹਰ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ। ਪੂਰੀ ਵੀਡੀਓ ਵੇਖ ਕੇ ਸਾਰੀ ਜਾਣਕਾਰੀ ਲੈ ਕੇ ਹੀ ਕੋਈ ਟੋਟਕਾ ਜਾਂ ਉਪਾਅ ਕਰਨਾ ਚਾਹੀਦਾ ਹੈ, ਖਾਸ ਕਰ ਉਦੋਂ ਜਦੋਂ ਜਾਦੂ ਟੂਣੇ ਜਾਂ ਕੀਤੇ ਕਰਾਏ ਦਾ ਮਸਲਾ ਹੋਵੇ। ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਜਦ ਵੀ ਸਾਡੇ ਘਰ ਸਵੇਰੇ ਸਵੇਰੇ ਝਾੜੂ ਲੱਗਦਾ ਹੈ ਤਾਂ ਜੋ ਮਿੱਟੀ ਇਕੱਠੀ ਹੁੰਦੀ ਹੈ, ਉਸ ਨੂੰ ਇੱਕ ਭਾਂਡੇ 'ਚ ਜਾਂ ਪਲੇਟ 'ਚ ਪਾ ਲੈਣਾ ਹੈ। ਜਿਨ੍ਹਾਂ ਘਰਾਂ ਵਿੱਚ ਕੱਚਾ ਫਰਸ਼ ਹੈ ਜਾਂ ਵਿਹੜਾ ਕੱਚਾ ਹੈ, ਉਹਨਾਂ ਦੇ ਲਈ ਇਹ ਕੰਮ ਸੌਖਾ ਹੈ, ਪਰ ਜ਼ਿਆਦਾਤਰ ਘਰਾਂ 'ਚ ਟਾਈਲਾਂ ਜਾਂ ਪੱਥਰ ਲੱਗਾ ਹੋਣ ਕਰਕੇ ਉਹ ਕਹਿਣਗੇ ਕਿ ਅਸੀਂ ਮਿੱਟੀ ਕਿਵੇਂ ਇਕੱਠੀ ਕਰੀਏ। ਸੋ ਸੰਗਤ ਜੀ, ਚਾਹੇ ਘਰ 'ਚ ਟਾਈਲਾਂ ਵੀ ਲੱਗੀਆਂ ਹੋਣ, ਪਰ ਮਿੱਟੀ ਤਾਂ ਝਾੜੂ ਨਾਲ ਥੋੜ੍ਹੀ ਬਹੁਤੀ ਇਕੱਠੀ ਹੋ ਹੀ ਜਾਂਦੀ ਹੈ, ਚਾਹੇ ਥੋੜ੍ਹੀ ਜਿਹੀ ਹੋਵੇ। ਸੋ ਤੁਸੀਂ ਕੋਸ਼ਿਸ਼ ਕਰਕੇ ਮਿੱਟੀ ਪਲੇਟ ਜਾਂ ਭਾਂਡੇ 'ਚ ਇਕੱਠੀ ਕਰ ਲੈਣੀ ਹੈ। ਹੁਣ ਤੁਸੀਂ ਇਸ ਮਿੱਟੀ ਉੱਪਰ ਇਹ ਕਲਾਮ ਪੜ੍ਹਨਾ ਹੈ। ਇਹ ਤੁਹਾਨੂੰ ਸਕਰੀਨ ਤੇ ਲਿਖਿਆ ਹੋਇਆ ਵੀ ਮਿਲ ਜਾਵੇਗਾ। ਇਹ ਕਲਾਮ ਤੁਸੀਂ 7 ਵਾਰ ਪੜ੍ਹਨਾ ਹੈ। ਕਲਾਮ ਹੈ ਲਾਹੌਲ ਵਲਾ ਕੁਵਤਾ ਇল্লা ਬਿੱਲਾਹਿਲ ਅਲੀਉਲ ਅਜ਼ੀਮ, ਲਾਹੌਲ ਵਲਾ ਕੁਵਤਾ ਇল্লা ਬਿੱਲਾਹਿਲ ਅਲੀਉਲ ਅਜ਼ੀਮ। 7 ਵਾਰ ਇਸ ਕਲਾਮ ਨੂੰ ਪੜ੍ਹ ਕੇ ਤੁਸੀਂ ਉਸ ਮਿੱਟੀ ਤੇ 3 ਵਾਰ ਫੂਕ ਮਾਰਨੀ ਹੈ। ਫੂਕ ਜ਼ੋਰ ਦੀ ਵੀ ਨਹੀਂ ਮਾਰਨੀ ਕਿ ਮਿੱਟੀ ਉੜ ਜਾਵੇ, ਬਸ ਫੂਕ ਮਿੱਟੀ ਨੂੰ ਟੱਚ ਹੋਵੇ ਐਨੀ ਕੁ ਹੌਲੀ ਮਾਰਨੀ ਹੈ। 3 ਵਾਰ ਫੂਕ ਮਾਰਨੀ ਹੈ। ਜਿੱਦਾਂ ਹੀ ਤੁਸੀਂ ਫੂਕ ਮਾਰੋਗੇ ਤਾਂ ਫਿਰ ਤੁਸੀਂ ਉਸ ਮਿੱਟੀ ਨੂੰ ਸੁੰਘ ਕੇ ਵੇਖਣਾ ਹੈ।
ਕਿ ਕਿਸ ਤਰ੍ਹਾਂ ਦੀ ਸਮੈਲ ਉਸ ਵਿੱਚੋਂ ਆ ਰਹੀ ਹੈ। ਇਸ ਅਮਲ ਨੂੰ ਕਰਨ ਤੋਂ ਬਾਅਦ ਤੁਹਾਨੂੰ ਤਿੰਨ ਤਰ੍ਹਾਂ ਦੀ ਸਮੈਲ ਆ ਸਕਦੀ ਹੈ। ਪਹਿਲੀ ਕਿ ਜਿੱਦਾਂ ਜਲੇ ਹੋਏ ਲੱਕੜੀ ਦੇ ਕੋਲਿਆਂ ਦੀ ਮਹਿਕ ਹੋਵੇ। ਜੇਕਰ ਕੋਲਿਆਂ ਦੀ ਮਹਿਕ ਆਵੇ ਤਾਂ ਇਸ ਦਾ ਮਤਲਬ ਹੈ ਕਿ ਇੱਥੇ ਜਿੰਨਾਂ ਦਾ ਬਸੇਰਾ ਹੈ, ਤੁਹਾਡੇ ਘਰ ਵਿੱਚ ਜਿੰਨ ਰਹਿੰਦੇ ਨੇ। ਕੋਲਿਆਂ ਦੀ ਮਹਿਕ ਆਵੇ ਮਿੱਟੀ ਚੋਂ ਤਾਂ ਮਤਲਬ ਕਿ ਤੁਹਾਡੇ ਘਰ 'ਚ ਜਿੰਨਾਂ ਦਾ ਸਾਇਆ ਹੈ। ਅਤੇ ਦੂਜੀ ਖੁਸ਼ਬੂ ਜੇਕਰ ਸੜੇ ਹੋਏ ਮਾਸ ਦੀ ਬੋ ਆਵੇ ਜਾਂ ਮੀਟ ਦੀ ਬਦਬੂ ਆਵੇ, ਜਿਵੇਂ ਸੜਿਆ ਹੋਇਆ ਜਾਂ ਕੱਚਾ ਮਾਸ, ਇਸ ਤਰ੍ਹਾਂ ਦੀ ਮਹਿਕ ਆਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ 'ਚ ਕਾਲਾ ਜਾਦੂ ਕੀਤਾ ਹੋਇਆ ਹੈ। ਅਤੇ ਸੰਗਤ ਜੀ, ਤੀਜੀ ਨਿਸ਼ਾਨੀ ਕਿ ਜੇਕਰ ਮਿੱਟੀ ਤੇ 7 ਵਾਰ ਲਾ ਹੌਲ ਵਲਾ ਕੁਵਤਾ ਇল্লা ਬਿੱਲਾਹਿਲ ਅਲੀਲ ਅਜ਼ੀਮ ਪੜ੍ਹ ਕੇ ਦਮ ਕਰਨ ਤੋਂ ਬਾਅਦ ਵੀ ਕੋਈ ਖੁਸ਼ਬੂ ਜਾਂ ਬਦਬੂ ਨਹੀਂ ਆਉਂਦੀ ਤਾਂ ਮਤਲਬ ਘਰ 'ਚ ਕੋਈ ਐਸੀ ਗੱਲਬਾਤ ਨਹੀਂ ਹੈ, ਡਰਨ ਜਾਂ ਵਹਿਮ 'ਚ ਪੈਣ ਦੀ ਲੋੜ ਨਹੀਂ ਹੈ। ਸੰਗਤ ਜੀ, ਜੇ ਇਹ ਅਮਲ ਕਰਕੇ ਪਹਿਲੇ ਦਿਨ ਤੁਹਾਨੂੰ ਕੋਈ ਮਹਿਕ ਨਾ ਆਵੇ ਜਾਂ ਮਹਿਕ ਦਾ ਅੰਦਾਜ਼ਾ ਨਾ ਲੱਗੇ ਤਾਂ ਤੁਸੀਂ ਅਗਲੇ ਦਿਨ ਦੁਬਾਰਾ ਇਸ ਅਮਲ ਨੂੰ ਕਰ ਸਕਦੇ ਹੋ। ਉਦੋਂ ਤੱਕ ਕਰ ਸਕਦੇ ਹੋ ਜਦ ਤੱਕ ਤੁਹਾਨੂੰ ਪੱਕਾ ਨਾ ਹੋ ਜਾਵੇ ਕਿ ਇਹ ਮਹਿਕ ਕਿਸ ਤਰ੍ਹਾਂ ਦੀ ਹੈ ਜਾਂ ਇਸ ਵਿੱਚ ਕੋਈ ਵੀ ਮਹਿਕ ਨਹੀਂ ਹੈ। ਇੱਕ ਕੰਮ ਤੁਸੀਂ ਹੋਰ ਕਰ ਸਕਦੇ ਹੋ ਕਿ ਮਿੱਟੀ ਉੱਪਰ ਦਮ ਕਰਨ ਤੋਂ ਪਹਿਲਾਂ ਉਸ ਦੀ ਮਹਿਕ ਸੁੰਘ ਕੇ ਵੇਖ ਸਕਦੇ ਹੋ ਕਿ ਇਸ ਵਿੱਚ ਪਹਿਲਾਂ ਕਿੱਦਾਂ ਦੀ ਮਹਿਕ ਆ ਰਹੀ ਹੈ ਅਤੇ ਕਲਾਮ ਪੜ੍ਹਨ ਤੋਂ ਬਾਅਦ, ਦਮ ਕਰਨ ਤੋਂ ਬਾਅਦ ਉਸ ਮਿੱਟੀ ਦੀ ਮਹਿਕ ਵਿੱਚ ਕੋਈ ਬਦਲਾਅ ਆਉਂਦਾ ਹੈ ਜਾਂ ਨਹੀਂ। ਹੁਣ ਜੇਕਰ ਕੋਲਿਆਂ ਦੀ ਜਾਂ ਸੜੇ ਹੋਏ ਮਾਸ ਦੀ ਬੋ ਆਵੇ ਤਾਂ ਵੀ ਘਬਰਾਉਣਾ ਨਹੀਂ ਹੈ ਜਾਂ ਡਰਨਾ ਨਹੀਂ ਹੈ, ਨਾ ਹੀ ਘਰ ਦੇ ਦੂਜੇ ਮੈਂਬਰਾਂ ਵਿੱਚ ਡਰ ਦਾ ਮਾਹੌਲ ਬਣਾਉਣਾ ਹੈ। ਦੇਖੋ, ਸਭ ਤੋਂ ਸ਼ਕਤੀਸ਼ਾਲੀ ਪ੍ਰਮਾਤਮਾ ਦਾ ਨਾਮ ਹੈ। ਤੁਸੀਂ ਉਸ ਪ੍ਰਮਾਤਮਾ ਦੀ ਭਗਤੀ ਅਤੇ ਪੀਰਾਂ ਦਾ ਪਹਿਰਾ ਘਰ 'ਚ ਕਰਨਾ ਹੈ। ਜੇਕਰ ਕੋਈ ਬੁਰੀ ਆਦਤ ਜਾਂ ਨਸ਼ਾ ਕਰਦਾ ਹੋਵੇ ਘਰ 'ਚ ਤਾਂ ਖਾਸ ਖਿਆਲ ਰੱਖਣਾ ਹੈ ਕਿ ਪੀਰ ਨਾਰਾਜ਼ ਨਾ ਹੋਣ। ਪੀਰਾਂ ਦੇ ਪਹਿਰੇ ਤੇ ਉਸ ਰੱਬ ਦੇ ਕਲਾਮ ਨਾਲ ਹਰ ਬੁਰੀ ਸ਼ਕਤੀ ਭੱਜਦੀ ਹੈ। ਸੋ ਸੰਗਤ ਜੀ, ਇਹ ਸੀ ਅੱਜ ਦਾ ਅਮਲ ਜਿਸ ਨਾਲ ਤੁਸੀਂ ਘਰ ਦੀ ਮਿੱਟੀ ਤੋਂ ਆਪ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਘਰ ਵਿੱਚ ਕਿਸ ਚੀਜ਼ ਜਾਂ ਕਿਹੜੀ ਨੈਗੇਟਿਵ ਐਨਰਜੀ ਦਾ ਵਾਸ ਹੈ ਜਾਂ ਕਿਸੇ ਨੇ ਕੀਤਾ ਕਰਾਇਆ ਹੋਇਆ ਹੈ। ਸੋ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।